ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸੂਟ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੇ ਸੂਟ ਲੈ ਕੇ ਆਏ, ਬਹੁਤ ਹੀ ਸੋਹਣੇ ਮਸ਼ੀਨ ਵਰਕ ਦੇ ਸੂਟ ਲੈ ਕੇ ਆਏ, ਬਹੁਤ ਹੀ ਘੱਟ ਰੇਂਜ ਦੇ ਵਿੱਚ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ ਜੀ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਆ ਫਸਟਲੀ ਭੈਣਾਂ ਦਾ ਬਹੁਤ ਸਾਰਾ thank you, ਜਿਹੜਾ ਸਾਡੀ ਚਾਰ ਸੌ ਨੜਿੰਨਵੇਂ ਵਾਲੀ ਕਲੈਕਸ਼ਨ ਸੀ ਆਲਮੋਸਟ ਸੋਲਡ ਆਊਟ ਹੋ ਚੁੱਕੀ ਹੈ ਜੀ। ਰਿਪੀਟ ਤੇ ਆਪਾਂ ਦੁਬਾਰਾ ਵੀ ਲੈ ਕੇ ਆਵਾਂਗੇ, ਸੋ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਜਦੋਂ ਆਪਾਂ ਦੁਬਾਰਾ ਲੈ ਕੇ ਆਵਾਂਗੇ ਆਪਾਂ ਇਸ ਚੈਨਲ ਦੇ ਉੱਪਰ ਹੀ ਵੀਡੀਓ ਅਪਲੋਡ ਕਰਾਂਗੇ। ਇੱਕ ਆਪਣੀ ਹੈਂਡਵਰਕ ਦੀ ਕਲੈਕਸ਼ਨ ਆਈ ਸੀ ਜੀ ਇੱਕ ਹਜ਼ਾਰ ਪੰਜਾਹ ਵਾਲੀ, ਉਹਦੇ ਵਿੱਚੋਂ ਆਪਣੇ ਕੋਲੇ ਜਿਹੜੇ ਕੱਲ੍ਹ ਨਿਊ ਸਟਾਕ ਆਇਆ ਉਹਦੇ ਵਿੱਚ ਆਪਣੇ ਕੋਲੇ ਸੂਟ ਪਏ ਨੇ। ਉਹਦੀ ਵੀਡੀਓ ਹਜੇ ਆਪਾਂ ਨੂੰ ਬਣਾਉਣ ਦਾ ਟਾਈਮ ਨਹੀਂ ਮਿਲਿਆ, ਉਹਦੀ ਵੀਡੀਓ ਆਪਾਂ ਕੱਲ੍ਹ ਤੱਕ ਬਣਾਵਾਂਗੇ ਜੀ। ਬਾਕੀ ਤਕਰੀਬਨ ਆਪਣਾ ਉਹ ਵੀ ਸਾਰਾ ਸਟਾਕ ਆ ਜਿਹੜਾ ਸੋਲਡ ਆਊਟ ਹੋ ਚੁੱਕਿਆ ਜੀ। ਆਪਾਂ ਰਿਪੀਟ ਦੇ ਉੱਪਰ ਦੁਬਾਰਾ ਇਹ ਸਾਰੀ ਕਲੈਕਸ਼ਨ ਲੈ ਕੇ ਆਵਾਂਗੇ, ਕਿਉਂਕਿ ਭੈਣਾਂ ਨੇ ਇਹ ਵਾਲੀ ਕਲੈਕਸ਼ਨ ਨੂੰ ਬਹੁਤ ਸਾਰਾ ਪਿਆਰ ਦਿੱਤਾ ਹੈ ਐਂਡ ਸਾਰੀਆਂ ਭੈਣਾਂ ਈਜ਼ੀਲੀ ਇਹ ਕਲੈਕਸ਼ਨ ਨੂੰ ਖਰੀਦ ਸਕਦੀਆਂ ਨੇ। ਬਾਕੀ ਆਪਾਂ ਅੱਜ ਵਾਲੇ ਇਹ ਵਾਲੇ ਸੂਟ ਜਿਹੜੇ ਫੈਂਡੀ ਦੇ ਉੱਪਰ ਰੈਡੀ ਕੀਤੇ ਨੇ, ਇਹ ਵਾਲੇ ਸੂਟ ਸਾਰੇ ਤੁਹਾਨੂੰ ਦਿਖਾਵਾਂਗੇ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹਿਣਾ। ਇਹਦੇ ਵਿੱਚ ਮੋਟੇ ਸੂਟ ਵੀ ਆਉਣਗੇ, ਕਿਉਂਕਿ ਕਈ ਸੂਟਾਂ ਦੇ ਨਾ ਸਾਡੇ ਥ੍ਰੈਡ ਦੀ ਫਿਨਿਸ਼ਿੰਗ ਕਰਨ ਵਾਲੀ ਰਹਿੰਦੀ ਸੀਗੀ। ਅਗਰ ਕੋਈ ਮੇਰੀ ਭੈਣ ਸਾਡੇ WhatsApp group ਨੂੰ ਜੁਆਇਨ ਕਰਨਾ ਚਾਹੁੰਦੇ ਨੇ ਤਾਂ ਤੁਸੀਂ ਇਸ ਸਕੈਨਰ ਨੂੰ WhatsApp ਤੇ ਜਾ ਕੇ ਸਕੈਨ ਕਰਕੇ ਤੁਸੀਂ ਸਾਡੇ WhatsApp group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦੇ ਵਿੱਚ ਅਸੀਂ ਡੇਲੀ ਪੋਸਟਿੰਗ ਕਰਦੇ ਹਾਂਗੇ ਜੀ। ਲਾਈਕ ਜੋ ਵੀ ਅਸੀਂ ਡਿਜ਼ਾਈਨ ਨਿਊ ਰੈਡੀ ਕਰਦੇ ਹਾਂ ਜਾਂ ਡਿਜ਼ਾਈਨ ਸਾਡੇ ਕੋਲੇ ਮਸ਼ੀਨ ਦੇ ਉੱਪਰ ਲੱਗਣਾ ਹੁੰਦਾ ਜਾਂ ਹੈਂਡ ਵਰਕ ਦੀ ਜਾਂ ਕੋਈ ਆਫਰ ਵਾਲੀ ਕਲੈਕਸ਼ਨ ਆਉਂਦੀ ਹੈ ਜੀ, ਤਾਂ ਅਸੀਂ ਇਸ ਗਰੁੱਪ ਦੇ ਵਿੱਚ ਹੀ ਪਾਉਂਦੇ ਹੁੰਦੇ ਹਾਂ। ਜਲਦੀ ਜਲਦੀ ਆਪਾਂ ਹੈਂਡ ਵਰਕ ਦੇ ਹੈਵੀ ਸੂਟਾਂ ਦੇ ਉੱਪਰ ਵੀ ਡਿਸਕਾਊਂਟ ਲੈ ਕੇ ਆਵਾਂਗੇ। ਸੋ ਹੁਣ ਭੈਣੋ, ਅਗਰ ਤੁਸੀਂ ਇੱਦਾਂ ਦੀਆਂ ਡਿਸਕਾਊਂਟ ਵਾਲੀਆਂ ਵੀਡੀਓ ਦੇਖਣਾ ਚਾਹੁੰਦੇ ਤਾਂ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਵਾਲੇ ਜਿਹੜੇ ਸੂਟ ਰਹਿਣਗੇ, ਪਹਿਲਾਂ ਤਾਂ ਜਿਹੜਾ ਆਪਣਾ ਇੱਕ ਹਜ਼ਾਰ ਪੰਜਾਹ ਵਾਲਾ ਸੂਟ ਸੀ ਉਹ ਦਿਖਾ ਦਈਏ ਇੱਕ ਵਾਰ। ਲਓ ਜੀ, ਬਹੁਤ ਹੀ ਪਿਆਰਾ ਸੂਟ ਜਿਹੜਾ ਇਹਦੇ ਵਿੱਚ ਆਪਣੇ ਕੋਲੇ ਰਹਿ ਗਿਆ। ਤੁਸੀਂ ਦੇਖ ਸਕਦੇ ਹੋ ਦਬਕੇ ਦੇ ਨਾਲ ਕੰਮ ਹੋਇਆ ਹੈ। ਫੈਬਰਿਕ ਰਹੂਗੀ ਸਿਮਰ ਦਾ ਸਟੱਫ ਆ ਜੀ। ਤੁਸੀਂ ਦੇਖ ਸਕਦੇ ਹੋ ਸਿਮਰ ਦਾ ਸਟੱਫ ਲੱਗਿਆ ਹੋਇਆ ਤੇ ਇਹ ਇਹ ਦਬਕੇ ਦੇ ਨਾਲ ਕੰਮ ਹੋਇਆ। ਤਿੰਨ ਬੂਟੀਆਂ ਨੀਚੇ ਬਣੀਆਂ ਹੋਈਆਂ ਨੇ, ਦੋ ਬੂਟੀਆਂ ਉੱਪਰ ਬਣੀਆਂ ਹੋਈਆਂ ਨੇ, ਇੱਕ ਬੂਟੀ ਇਹ ਫਲਾਵਰ ਇਸ ਤੋਂ ਉੱਪਰ ਬਣਿਆ। ਬਹੁਤ ਹੀ ਸੋਹਣਾ ਸਾਫ ਸੁਥਰਾ ਜਿਹਾ ਕੰਮ ਹੋਇਆ ਹੋਇਆ। ਤੁਸੀਂ ਐਵੇਂ ਦਾ ਦੁਪੱਟਾ ਲੈ ਕੇ ਉਹਦੇ ਉੱਪਰ ਐਵੇਂ ਫਰੋਜੀਆ ਕਲਰ ਦੀ ਫਿਨਿਸ਼ਿੰਗ ਪੱਟੀ ਲਗਾ ਕੇ ਐਂਡ ਦੁਪੱਟੇ ਦੇ ਉੱਪਰ ਵੀ ਫਿਨਿਸ਼ਿੰਗ ਪੱਟੀ ਲਗਾ ਕੇ ਤੁਸੀਂ ਬਹੁਤ ਹੀ ਸੋਹਣਾ ਸੂਟ ਹੈ ਜਿਹੜਾ ਰੈਡੀ ਕਰ ਸਕਦੇ ਹੋ। ਅਗਰ ਕੋਈ ਸਾਡੀ ਹੈਂਡ ਵਰਕ ਦੇ ਸੂਟਾਂ ਦੀ ਵੀਡੀਓ ਦੇਖਣਾ ਚਾਹੁੰਦਾ, ਕਿਉਂਕਿ ਜਿਹੜੇ ਆਪਾਂ ਪਿਛਲੀ ਵੀਡੀਓ ਦੇ ਵਿੱਚ ਸਾਰੇ ਸੂਟ ਪਾਏ ਸੀ ਉਹ ਅਗੇਨ ਰੀਸਟਾਕ ਹੋਣਗੇ ਜੀ, ਤਾਂ ਤੁਸੀਂ ਉਸ ਸੂਟਾਂ ਦੇ ਵਿੱਚੋਂ ਜਿਹੜਾ ਆਪਣਾ ਸਟਾਕ ਆ ਸਿਲੈਕਟ ਕਰ ਸਕਦੇ ਹੋ ਜੀ। ਹੁਣ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਮੋਟੇ ਸੂਟ ਜਿਹੜੇ ਅਸੀਂ ਰੈਡੀ ਕੀਤੇ ਨੇ, ਪਸ਼ਮੀਨਾ ਦੇ ਸਟੱਫ ਦੇ ਉੱਪਰ ਰੈਡੀ ਕੀਤੇ ਹੋਏ ਨੇਗੇ। ਵਨ ਬਾਏ ਵਨ ਅਸੀਂ ਤੁਹਾਨੂੰ ਸਾਰੇ ਸੂਟ ਹੀ ਦਿਖਾਵਾਂਗੇ, ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ। ਜਿੱਦਾਂ ਕਿ ਹੁਣ ਮੂਹਰੇ ਆਪਣਾ ਤੁਸੀਂ ਦੇਖ ਰਹੇ ਹੋਗੇ ਆਪਣਾ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਆ ਰਿਹਾ, ਭੈਣਾਂ ਨੇ ਜਾਗੋ ਲਈ ਹਨਾ ਫੁਲਕਾਰੀ ਵਾਲੇ ਸੂਟ ਰੈਡੀ ਕਰਵਾਉਂਦੀਆਂ ਨੇ, ਤਾਂ ਆਪਣਾ ਪਸ਼ਮੀਨਾ ਸਟੱਫ ਦੇ ਉੱਪਰ ਫੁਲਕਾਰੀ ਵਾਲਾ ਸੂਟ ਰੈਡੀ ਕੀਤਾ, ਡਿਸਕਾਊਂਟ ਦੇ ਉੱਪਰ ਸੂਟ ਰਹੂਗਾ। ਬਹੁਤ ਹੀ ਘੱਟ ਰੇਂਜ ਦੇ ਵਿੱਚ ਆਪਾਂ ਇਹ ਵਾਲਾ ਸੂਟ ਜਿਹੜਾ ਭੈਣਾਂ ਨੂੰ ਦੇਵਾਂਗੇ। ਜਿਹੜੀਆਂ ਭੈਣਾਂ ਲੈਣਾ ਚਾਹੁੰਦੇ ਨੇ, ਰੇਟ ਇਹਦਾ ਰਹੂਗਾ ਸਿਰਫ ਸਾਢੇ ਬਾਰਾਂ ਸੌ ਰੁਪਇਆ। ਬਾਹਾਂ ਦੇ ਉੱਪਰ ਵੀ ਕੰਮ ਹੋਇਆ ਹੋਇਆ ਤੇ ਪੌਂਚਿਆਂ ਦੇ ਉੱਪਰ ਵੀ ਕੰਮ ਹੋਇਆ। ਆਪਾਂ ਬਾਹਾਂ ਦਾ ਕੰਮ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਇਹ ਵਾਲਾ ਕੰਮ ਹੈ ਜਿਹੜਾ ਵਰਕ ਆ ਸਲੀਵਸ ਦੇ ਉੱਪਰ ਹੋਇਆ, ਬਹੁਤ ਹੀ ਸਾਫ਼ ਸੁਥਰਾ ਜਿਹਾ। ਐਂਡ ਪੌਂਚਿਆਂ ਦਾ ਕੰਮ ਵੀ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ। ਇਹ ਪੌਂਚਿਆਂ ਦੇ ਉੱਪਰ ਕੰਮ ਹੋਇਆ। ਇਹ ਸ਼ਰਟ ਦੀ ਫਰੰਟ ਆ ਗਈ। ਇਹਨੂੰ ਤੁਸੀਂ ਬਹੁਤ ਹੀ ਸੋਹਣਾ ਸੂਟ ਜਿਹੜਾ ਸਟਿਚ ਕਰਕੇ ਬਣਾ ਸਕਦੇ ਹੋ। ਸਾਰੇ ਸੂਟ ਅੱਜ ਵਾਲੇ ਆਪਣੇ ਆਫਰ ਦੇ ਵਿੱਚ ਹੀ ਰਹਿਣਗੇ, ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਇੱਕ ਆਪਣੇ ਕੋਲ ਨੇ ਫੈਂਡੀ ਸਿਲਕ ਦੇ ਕੱਟ ਪੀਸ ਆਉਣੇ ਆ ਤੇ ਉਹਨਾਂ ਦੀ ਰੇਂਜ ਬਹੁਤ ਘੱਟ ਰਹੂਗੀ ਤੇ ਆਪਾਂ ਲੈ ਕੇ ਆਵਾਂਗੇ। ਜੇ ਕੋਈ ਮੇਰੀ ਭੈਣ ਮੈਚਿੰਗ ਸੂਟ ਕਰਕੇ ਬਣਵਾਉਣਾ ਚਾਹੁੰਦੇ ਨੇ, ਮੈਚਿੰਗ ਸੂਟ ਕਰਕੇ ਉਹ ਵਾਲੇ ਸੂਟ ਜਿਹੜਾ ਰੈਡੀ ਕਰਵਾ ਸਕਦੇ ਨੇ। ਮੈਚਿੰਗ ਸੂਟ ਤੁਹਾਨੂੰ ਸਾਰਾ ਰੈਡੀ ਕਰਕੇ ਉਹ ਹਾਂਜੀ ਛੇ ਸੱਤ ਸੌ ਦੀ ਰੇਂਜ ਤੱਕ ਪੈ ਜਾਊਗਾ। ਉਹ ਆਪਾਂ ਜਲਦੀ ਟਰਾਈ ਕਰਾਂਗੇ ਵੀ ਸਾਰਾ ਸਟਾਕ ਆਪਣੇ ਕੋਲ ਜਲਦੀ ਆ ਜਾਏ। ਸੈਕਿੰਡ ਸੂਟ ਜਿਹੜਾ ਫੈਂਡੀ ਦੇ ਉੱਪਰ ਰੈਡੀ ਕੀਤਾ, ਬਹੁਤ ਹੀ ਸੋਹਣਾ ਲੁੱਕ ਦਿੱਤਾ ਗਾ, ਤੁਸੀਂ ਦੇਖ ਸਕਦੇ ਹੋਗੇ। ਇਹਦੇ ਉੱਪਰ ਨਾ ਆਪਾਂ ਫਿਨਿਸ਼ਿੰਗ ਪੱਟੀ ਲਗਾਵਾਂਗੇ ਗੋਲਡਨ ਕਲਰ ਦੀ। ਇਹਦੇ ਨਾਲ ਦਾ ਸੂਟ ਆਪਣਾ ਸਟਿਚ ਹੋ ਕੇ ਵੀ ਚਲਾ ਗਿਆ, ਬਟ ਆਪਾਂ ਨੂੰ ਵੀਡੀਓ ਬਣਾਉਣ ਦਾ ਜਿਹੜਾ ਟਾਈਮ ਨਹੀਂ ਲੱਗਿਆ ਹੈਗਾ ਸਾਰਾ ਸੂਟ, ਕਿਉਂਕਿ ਉਹ ਭੈਣ ਨੇ ਪਾਰਸਲ ਕਰਨਾ ਸੀਗਾ ਤਾਂ ਕਰਕੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਜਿਹੜਾ ਇਹਦੇ ਉੱਪਰ ਕੰਮ ਹੋਇਆ। ਇਹ ਡਿਜ਼ਾਈਨ ਆਪਣਾ ਬਹੁਤ ਹੀ ਹਿੱਟ ਹਿੱਟ ਡਿਜ਼ਾਈਨ ਰਿਹਾ ਹੈਗਾ। ਬਹੁਤ ਹੀ ਸੋਹਣਾ ਆਰਟੀਕਲ ਹੈ ਜੀ। ਇਹ ਵਾਲਾ ਡਿਜ਼ਾਈਨ ਹੈ ਜਿਹੜਾ ਆਪਾਂ ਨੇ ਥਰਡ ਟਾਈਮ ਇਹ ਵਾਲਾ ਸੈੱਟ ਨੂੰ ਜਿਹੜਾ ਕੱਢ ਰਹੇ ਹੈਗੇ। ਪਹਿਲਾਂ ਵੀ ਆਪਾਂ ਟੂ ਟਾਈਮ ਇਹ ਵਾਲਾ design same colour same fabric ਦੇ ਉੱਪਰ ਜਿਹੜਾ ਕੱਢ ਚੁੱਕੇ ਹੈਗੇ। ਇਸ ਵਾਰ ਰਿਪੀਟ ਦੇ ਉੱਪਰ ਆਪਾਂ ਫੇਰ ਕੱਢ ਰਹੇ ਹੈਗੇ। ਇਹ ਵਾਲਾ ਜਿਹੜਾ ਇਹ ਵਾਲਾ ਜਿਹੜਾ ਡਿਜ਼ਾਈਨ ਆ ਤੁਸੀਂ ਦੇਖ ਸਕਦੇ ਹੋਗੇ। ਇਹਦਾ ਬਾਹਾਂ ਦਾ ਕੰਮ ਵੀ ਮੈਂ ਤੁਹਾਨੂੰ ਜ਼ਰੂਰ ਦਿਖਾਵਾਂਗੀ ਜੀ। ਸਲੀਵਸ ਦੇ ਉੱਪਰ ਵੀ ਕੰਮ ਹੋਇਆ ਹੋਇਆ ਹੈਗਾ। ਇਹ ਨੈਕ ਹੈਗਾ, ਸਾਰੀ ਸ਼ਰਟ ਦੇ ਵਿੱਚ ਬੂਟੀ ਆ। ਬੂਟੀ ਰਵੀ ਇੱਕ ਵਾਰ ਕਲੋਜ਼ ਤੋਂ ਵੀ ਦਿਖਾ ਦਿਓ। ਸਾਰੀ ਸ਼ਰਟ ਦੇ ਉੱਪਰ ਬੂਟੀ ਹੈ। ਇਹਦੇ ਵਿੱਚ ਕਲਰ ਜਿਹੜਾ ਫੈਂਡੀ ਦਾ ਸੂਟ ਭੈਣ ਨੂੰ ਰੈਡੀ ਕਰਕੇ ਇਹ ਵਾਲਾ ਪਿਆ ਹੈਗਾ। ਇਹ ਆਪਣੇ ਪਹਿਲਾਂ ਜਿਹੜੀ ਫੈਂਡੀ ਆਈ ਸੀ ਆਪਣੇ ਕੋਲੇ, ਉਸ ਦੇ ਵਿੱਚੋਂ ਭੈਣ ਨੇ ਲਿਆ ਹੋਇਆ ਸੀ। ਆਪਾਂ ਨੇ ਉਹਨਾਂ ਨੂੰ ਜਸਟ ਰੈਡੀ ਕਰਕੇ ਤਾਂ ਹਜੇ ਇਹਨਾਂ ਦੀ ਥ੍ਰੈਡ ਦੀ ਫਿਨਿਸ਼ਿੰਗ ਕਰਨ ਵਾਲੀ ਜਿਹੜੀ ਹੈ ਜੀ ਰਹਿੰਦੀ ਹੈ, ਤੁਸੀਂ ਦੇਖ ਸਕਦੇ ਹੋਗੇ। ਬਟ ਕੰਮ ਬਹੁਤ ਸੋਹਣਾ ਹੋਇਆ ਹੋਇਆ ਹੈਗਾ ਇਸ ਦੇ ਉੱਪਰ ਵੀ। ਤੇ ਇਹਦਾ ਜਿਹੜਾ ਭੈਣ ਨੂੰ ਰੈਡੀ ਕਰਕੇ ਪ੍ਰਾਈਸ ਸਾਰਾ ਪਊਗਾ ਜੀ ਗਿਆਰਾਂ ਸੌ ਰੁਪਏ ਦੇ ਵਿੱਚ ਰੈਡੀ ਕਰਕੇ ਪਊਗਾ। ਲਓ ਜੀ, ਭੁਪਿੰਦਰਾ ਮਿੱਲ ਦਾ ਪਸ਼ਮੀਨਾ, ਡਬਲ ਟੋਨ ਪਸ਼ਮੀਨਾ, ਭੈਣਾਂ ਦੀ ਡਿਮਾਂਡ ਦੇ ਉੱਪਰ ਆਪਾਂ ਨੇ ਫੇਰ ਰਿਪੀਟ ਤੇ ਜਿਹੜਾ ਲੈ ਆਏ ਆ। Same design, same article and same work. Last ਵਾ ਜਿਹੜੇ ਆਪਾਂ ਨੇ ਲਾਸਟ ਵੀਡੀਓ ਪਾਈ ਸੀ, ਉਹ ਵਾਲੇ ਜਿਹੜੇ ਸਾਰੇ ਸੂਟ ਆਪਣੇ ਸੋਲਡ ਆਊਟ ਹੋ ਚੁੱਕੇ ਸੀ। ਭੈਣਾਂ ਮੰਗ ਰਹੀਆਂ ਸੀ ਵੀ ਬਹੁਤ ਹੀ ਸੋਹਣਾ ਲੱਗਦਾ ਇਹ ਸੂਟ, ਤਾਂ ਆਪਾਂ ਨੇ ਰਿਪੀਟ ਦੇ ਉੱਪਰ ਫੇਰ ਲੈ ਕੇ ਆਏ ਹੈਗੇ ਇਹ ਵਾਲਾ ਸੂਟ। ਇਹ ਰਹੂਗਾ ਭੁਪਿੰਦਰਾ ਮਿੱਲ ਦਾ ਡਬਲ ਟੋਨ ਪਸ਼ਮੀਨਾ। ਤੁਸੀਂ ਕੰਨੀ ਦੇ ਉੱਪਰੋਂ ਇੱਕ ਵਾਰ ਚੈੱਕ ਕਰ ਸਕਦੇ ਹੋ ਜੀ। ਬਹੁਤ ਹੀ ਸੌਫਟ ਜਿਹਾ ਸਟੱਫ ਆ, ਤਿੱਲੇ ਦੇ ਨਾਲ ਕੰਮ ਹੋਇਆ ਹੈ। ਕੰਮ ਵੀ ਇੱਕ ਵਾਰ ਤੁਹਾਨੂੰ ਦੇਖ ਸਕਦੇ ਹੋ, ਸਟਿਚਿੰਗ ਕਰਕੇ ਜ਼ਿਆਦਾ ਕਲੀਅਰ ਹੋਊਗਾ। ਬਹੁਤ ਹੀ ਸੋਹਣਾ ਸਾਫ਼ ਸੁਥਰਾ ਜਿਹਾ ਜਿਹੜਾ ਘੇਰੇ ਦਾ ਕੰਮ ਹੋਇਆ ਹੋਇਆ ਜੀ। ਇਹਦੇ ਵਿੱਚ ਆਪਾਂ ਨੇ ਟੂ ਸੂਟ ਰੈਡੀ ਕੀਤੇ ਆ। ਇੱਕ ਸੂਟ ਇਹ ਵਾਲਾ ਰੈਡੀ ਕੀਤਾ ਜੀ, ਇੱਕ ਇਹ ਆ ਗਿਆ।
ਇੱਕ ਇਹਦੇ ਵਿੱਚ ਆ ਗਿਆ ਜੀ ਇਹ ਵਾਲਾ ਸੂਟ, ਤੁਸੀਂ ਦੇਖ ਸਕਦੇ ਹੋ ਇਹ ਵਾਲਾ ਸੂਟ। ਇੱਕ ਆ ਗਿਆ ਇਹਦੇ ਵਿੱਚ ਇਹ ਵਾਲਾ ਸੂਟ। ਪ੍ਰਾਈਸ ਜਿਹੜਾ ਇਹਦਾ ਰਹੂਗਾ, ਇਸ ਵਾਰ ਆਪਾਂ ਨੇ ਥੋੜਾ ਲੈਸ ਕਰਤਾ, ਕਿਉਂਕਿ ਭੈਣਾਂ ਕਹਿ ਰਹੀਆਂ ਸੀ ਵੀ ਥੋੜਾ ਜਿਹਾ ਪ੍ਰਾਈਸ ਇਹਦਾ ਘਟਾਓ ਜੀ, ਹਨਾ। ਭੈਣਾਂ ਨੂੰ ਡਬਲ ਟੋਨ ਪਸ਼ਮੀਨੇ ਦਾ ਪ੍ਰਾਈਸ ਦਾ ਪਤਾ ਹੀ ਹੈ ਵੀ ਕਿੰਨੇ ਦਾ ਆਉਂਦਾ ਜੀ। ਤਾਂ ਆਪਾਂ ਨੇ ਜਿਹੜਾ ਵਰਕ ਦਾ ਪ੍ਰਾਈਸ ਲੈਸ ਕਰਤਾ ਇਹਦਾ, ਤੇ ਸਿਰਫ ਇਹ ਜਿਹੜਾ ਸੂਟ ਆ ਹੁਣ ਤੁਹਾਨੂੰ ਰੈਡੀ ਹੋ ਕੇ ਅਠਾਰਾਂ ਸੌ ਰੁਪਏ ਦੇ ਵਿੱਚ ਮਿਲ ਜੂਗਾ ਜੀ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ ਤਾਂ ਲੈ ਸਕਦੇ ਆ। ਇਸ ਤੋਂ ਜਿਹੜਾ ਅਗਲਾ ਸੂਟ ਆ ਗਿਆ, ਇਹ ਵੀ ਡਬਲ ਟੋਨ ਪਸ਼ਮੀਨਾ ਹੈਗਾ, ਬਹੁਤ ਹੀ ਪਿਆਰਾ ਜਿਹਾ ਕਲਰ ਆ, ਇਹਦਾ ਵਰਕ ਵੀ ਬਹੁਤ ਸੋਹਣਾ ਹੋਇਆ। ਇੱਕ ਵਾਰ ਸਾਰਾ ਵਰਕ ਕਲੋਜ਼ ਤੋਂ ਦਿਖਾਓ। ਬੋਥ ਸਾਈਡ ਤੇ ਪੈਨਲ ਬਣੇ ਹੋਏ ਨੇ, ਸਾਈਡ ਤੇ ਫਲਾਵਰ ਬਣੇ ਹੋਏ ਨੇ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਡਿਜ਼ਾਈਨਿੰਗ ਕੀਤੀ ਹੋਈ ਹੈ, ਤੁਸੀਂ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋਗੇ। ਆਲਸੋ ਸਲੀਵਸ ਦੇ ਉੱਪਰ ਵਰਕ ਕੀਤਾ ਹੋਇਆ ਐਂਡ ਬਾਟਮ ਦੇ ਉੱਪਰ ਵੀ ਇਹਦਾ ਵਰਕ ਆ। ਬਾਟਮ ਦਾ ਵਰਕ ਵੀ ਅਸੀਂ ਤੁਹਾਨੂੰ ਜ਼ਰੂਰ ਚੈੱਕ ਕਰਵਾਵਾਂਗੇ ਜੀ। ਇਹ ਹੈਗਾ ਬਾਟਮ ਦੇ ਉੱਪਰ ਵਰਕ, ਤੁਸੀਂ ਦੇਖ ਸਕਦੇ ਹੋ ਬਾਟਮ ਦੇ ਉੱਪਰ ਬਹੁਤ ਹੀ ਸੋਹਣਾ ਜਿਹਾ ਕੰਮ ਜਿਹੜਾ ਹੋਇਆ ਹੋਇਆ ਜੀ। ਇਹ ਵੀ ਸੂਟ ਆਪਣਾ ਰੈਡੀ ਟੂ ਡਿਸਪੈਚ ਹੈ। ਪ੍ਰਾਈਸ ਇਹਦਾ ਵੀ ਆਲਮੋਸਟ ਸੇਮ ਹੀ ਰਹੂਗਾ, ਜਿਵੇਂ ਕਿ ਉਹਦਾ ਆਪਾਂ ਨੇ ਦੱਸਿਆ ਅਠਾਰਾਂ ਸੌ, ਇਹਦਾ ਵੀ ਸੇਮ ਰਹੂਗਾ, ਇਹਦਾ ਪੰਜਾਹ ਰੁਪੀਸ ਲੈਸ ਹੋ ਜਾਣਗੇ ਜੀ। ਸੋ ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ, ਮੈਂ ਟਰਾਈ ਕਰੂੰਗੀ ਵੀ ਉੱਪਰ ਨੰਬਰ ਮੈਂਸ਼ਨ ਕਰਦਾ, ਤਾਂ ਤੁਸੀਂ ਉਸ ਨੰਬਰ ਦੇ ਉੱਪਰ ਸਾਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ ਜੀ। ਇਸ ਤੋਂ ਇਲਾਵਾ ਆਪਣੇ ਕੋਲੇ ਇੱਕ ਹਜ਼ਾਰ ਰੁਪਏ ਦੇ ਰੇਂਜ ਦੇ ਵਿੱਚ ਵੀ ਜਿਹੜਾ ਪਸ਼ਮੀਨੇ ਦਾ ਸੂਟ ਆਇਆ ਜੀ। ਲਓ ਜੀ, ਇਹ ਤੁਸੀਂ ਇਹ ਸਲੀਵਸ ਆ ਗਈਆਂ, ਇਹਦੀਆਂ ਸਲੀਵਸ ਦਾ ਕੰਮ ਆ ਗਿਆ ਬਹੁਤ ਹੀ ਸੋਹਣਾ, ਤੁਸੀਂ ਦੇਖ ਸਕਦੇ ਹੋ ਸਲੀਵਸ ਦੇ ਉੱਪਰ ਜਿਹੜਾ ਵਰਕ ਹੋਇਆ ਸੇਮ ਐਸ ਟੀ ਜੀ ਇਹਦੇ ਘੇਰੇ ਦੇ ਉੱਪਰ ਕੰਮ ਹੋਇਆ। ਇਹ ਘੇਰਾ ਆ ਗਿਆ ਜੀ, ਬੋਥ ਸਾਈਡ ਤੇ ਘੇਰਾ ਬਣਿਆ ਹੋਇਆ। ਅਸੀਂ ਤੁਹਾਨੂੰ ਨਾ ਹੋ ਸਕਿਆ ਵੀ ਇਹ ਸੂਟ ਮੇਰੀ ਕਿਸੇ ਕਸਟਮਰ ਦਾ ਸਿਲਾਈ ਸਟਿਚ ਕਰਕੇ ਪਾਇਆ ਹੋਇਆ ਹੈਗਾ, ਉਹਦੀ ਫੋਟੋ ਵੀ ਨਾਲ ਅਟੈਚ ਕਰ ਦਾਂਗੇ। ਪ੍ਰਾਈਸ ਜਿਹੜਾ ਰਹੂਗਾ ਇਹ ਅੱਜ ਵਾਲੇ ਸੂਟ ਦਾ, ਜਿਹੜੀ ਭੈਣ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਕੋਲੇ ਆਰਡਰ ਪਾਊਗੀ, ਸਿਰਫ ਆਪਾਂ ਹਜ਼ਾਰ ਰੁਪਏ ਦੇ ਵਿੱਚ ਜਿਨ੍ਹਾਂ ਦੀ ਜਿਹਦੀ ਵੀਡੀਓ ਜ਼ਿਆਦਾ ਸ਼ੇਅਰ ਕਰਕੇ ਆਪਾਂ ਨੂੰ ਪਾਉਣਗੇ, ਉਹ ਆਪਾਂ ਹਜ਼ਾਰ ਤੋਂ ਵੀ ਟਰਾਈ ਕਰਾਂਗੇ ਵੀ ਉਹਨਾਂ ਨੂੰ ਵਰਕ ਫ੍ਰੀ ਕਰ ਦਿਓ, ਓਨਲੀ ਕੱਪੜੇ ਦਾ ਹੀ ਮੁੱਲ ਲਈਏ। ਸੋ ਤਾਂ ਕੀ ਕਰ ਦੇਣਾ ਭੈਣ, ਹੁਣ ਵੀਡੀਓ ਨੂੰ ਸ਼ੇਅਰ ਕਰ ਦੇਣਾ ਵੱਧ ਤੋਂ ਵੱਧ। ਇਸ ਤੋਂ ਅਗਲਾ ਸੂਟ ਆ ਗਿਆ ਜੀ ਆਪਣੇ ਕੋਲੇ ਕਾਟਨ ਦਾ, ਸਿਰਫ ਇਹ ਵੀ ਹਜ਼ਾਰ ਰੁਪਏ ਦੇ ਵਿੱਚ ਰਹੂਗਾ। ਬਹੁਤ ਹੀ ਸੋਹਣਾ ਕੰਮ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਘੇਰੇ ਦੇ ਉੱਪਰ ਕੰਮ ਆ ਗਿਆ, ਐਲੀਫੈਂਟ ਬਣੇ ਹੋਏ ਨੇ ਬਹੁਤ ਹੀ ਸੋਹਣੇ, ਨੈਕ ਦੇ ਉੱਪਰ ਵੀ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹਦੀ ਨੈਕ ਦੀ ਡਿਜ਼ਾਈਨਿੰਗ ਵੀ ਮੈਂ ਤੁਹਾਨੂੰ ਜ਼ਰੂਰ ਚੈੱਕ ਕਰਵਾਵਾਂਗੀ ਜੀ। ਇਹ ਹੈਗੀ ਨੈਕ ਦੀ ਡਿਜ਼ਾਈਨਿੰਗ, ਕਿੰਨਾ ਸਾਫ਼ ਸੁਥਰਾ ਜਿਹਾ, ਸਾਰੇ ਦੇ ਉੱਪਰ ਫੋਇਲ ਪੇਂਟ ਹੋਇਆ ਹੋਇਆ ਸੀ। ਬਹੁਤ ਹੀ ਸੋਹਣਾ ਜਿਹੜਾ ਫੈਬਰਿਕ ਆ, ਪਿਓਰ ਕਾਟਨ ਦਾ ਫੈਬਰਿਕ ਆ, ਸਿਰਫ ਹਜ਼ਾਰ ਰੁਪਏ ਦੇ ਵਿੱਚ ਡਿਸਕਾਊਂਟ ਤੇ ਦੇ ਰਹੇ ਹਾਂ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਆ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸਾਨੂੰ ਕੰਟੈਕਟ ਕਰ ਸਕਦੇ ਹੋ ਜੀ। ਅਗਰ ਤੁਸੀਂ ਫੈਂਡੀ ਦੇ ਸੂਟਾਂ ਤੇ ਐਦਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ, ਇਹ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ। ਲਓ ਜੀ, ਸਹੀ ਹੈ। ਫੈਂਡੀ ਦੇ ਸੂਟਾਂ ਤੇ ਐਦਾਂ ਵਰਕ ਕਰਵਾਉਣਾ ਚਾਹੁੰਦੇ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ, ਘੇਰੇ ਦੇ ਉੱਪਰ ਕੰਮ ਹੋਇਆ, ਬਾਹਾਂ ਤੇ ਪੌਂਚਿਆਂ ਦੇ ਉੱਪਰ ਕੰਮ ਹੋਇਆ। ਅਗਰ ਤੁਸੀਂ ਐਦਾਂ ਦਾ ਵਰਕ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਨੰਬਰ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਅੱਜ ਵਾਲੇ ਵੀਡੀਓ ਦੇ ਵਿੱਚ ਆਪਣੇ ਜਿਹੜੇ ਸੂਟ ਸੀ, ਇਹ ਵਾਲੇ ਸਾਰੇ ਸੂਟ ਰੈਡੀ ਟੂ ਡਿਸਪੈਚ ਨੇ। ਅਗਰ ਕਿਸੇ ਵੀ ਮੇਰੀ ਭੈਣ ਨੇ ਲੈਣਾ, ਤੁਸੀਂ ਤਾਂ ਸਾਡੇ ਨੰਬਰ ਤੇ ਜਿਹੜਾ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਹੁਣ ਭੈਣੋ ਕੀ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਕੀ ਕਰਨਾ, ਸ਼ੇਅਰ ਕਰਨਾ ਐਂਡ ਚੈਨਲ ਨੂੰ ਕੀ ਕਰ ਲੈਣਾ, ਸਾਈਡ ਤੇ ਨਾ ਇੱਕ ਘੰਟੀ ਵਾਲਾ ਬਟਨ ਹੋਊਗਾ, ਉਹਨੂੰ ਤੁਸੀਂ ਟੱਚ ਕਰ ਦਿਓ। ਉਹ ਪ੍ਰੈਸ ਕਰਨ ਤੋਂ ਬਾਅਦ ਕੀ ਹੋ ਜਾਊਗਾ, ਨੋਟੀਫਿਕੇਸ਼ਨ ਆ ਜਾਇਆ ਕਰੂ ਤੁਹਾਡੇ ਕੋਲ ਜਦੋਂ ਵੀ ਆਪਾਂ ਕੋਈ ਵੀ ਵੀਡੀਓ ਅਪਲੋਡ ਕਰਾਂਗੇ ਜੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਮੇਰੇ ਉਹਨਾਂ ਭੈਣਾਂ ਤੱਕ ਵੀ ਜ਼ਰੂਰ ਪਹੁੰਚਾਇਆ ਕਰੋ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਕੰਮ ਸਟਾਰਟ ਕਰਨਾ ਚਾਹੁੰਦੇ ਨੇ, ਜਾਂ ਕੋਈ ਮੇਰੀ ਭੈਣ ਆਪਣੇ ਘਰੇ ਮਸ਼ੀਨ ਲਗਾ ਕੇ ਹੈ ਨਾ ਮਸ਼ੀਨ ਦਾ ਕੰਮ ਸਿੱਖਣਾ ਚਾਹੁੰਦੇ ਨੇ, ਤਾਂ ਤੁਸੀਂ ਸਾਡੇ ਕੋਲੋਂ ਜਿਹੜਾ ਕੰਪਿਊਟਰਾਈਜ਼ ਮਸ਼ੀਨ ਦੀ ਟ੍ਰੇਨਿੰਗ ਵੀ ਲੈ ਸਕਦੇ ਹੋ। ਬਾਕੀ ਆਪਾਂ ਨੂੰ ਨਾ ਇੱਥੇ ਕੰਮ ਲਈ ਨਾ ਕੁੜੀ ਦੀ, ਲੜਕੀ ਦੀ ਲੋੜ ਹੈਗੀ। ਅਗਰ ਕੋਈ ਲੜਕੀ ਇੰਟਰਸਟਡ ਹੋਊਗੀ, ਲੋਕਲ ਬਰਨਾਲਾ ਦੀ ਹੋਵੇ ਜਾਂ ਨੀਅਰ ਬਰਨਾਲਾ ਦੀ ਹੈ ਨਾ, ਜਿਹਨੂੰ ਕੋਈ ਬੱਸ ਵਗੈਰਾ ਦੀ ਪ੍ਰੋਬਲਮ ਨਾ ਹੋਵੇ, ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ ਜੀ। ਐਂਡ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਹੁਣ ਵੀਡੀਓ ਨੂੰ ਕਰ ਦੇਣਾ ਦੱਬ ਕੇ ਸ਼ੇਅਰ ਜੀ ਐਂਡ ਪਹੁੰਚਾ ਦੇਣਾ ਮੇਰੀਆਂ ਉਹਨਾਂ ਭੈਣਾਂ ਤੱਕ ਜਿਹੜੀਆਂ ਕਿ ਆਪਣਾ ਘਰ ਬੈਠ ਕੇ ਸੂਟ ਖਰੀਦਣਾ ਚਾਹੁੰਦੀਆਂ ਨੇਗੀਆਂ। ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ।